ਮਿੱਤਰ ਪਿਆਰਿਓ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਮਾਲ ਕੀਤੀ ਹੈ। ਨਾਲੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕਿਸਾਨ ਜਥੇਬੰਦੀਆਂ ਦੀ ਟਿਕਾ ਕੇ ਬੇਇੱਜ਼ਤੀ ਕੀਤੀ ਹੈ ਤੇ ਨਾਲੇ ਉਹਨਾਂ ਦੀ ਮਦਦ ਮੰਗੀ ਹੈ। ਅਸਲ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮੰਗੀ ਤਾਂ ਕਿਸਾਨ ਜਥੇਬੰਦੀਆਂ ਦੀ ਮਦਦ ਹੀ ਹੈ, ਪਰ ਮੰਗੀ ਟਕੋਰਾਂ ਲਾ ਲਾ ਕੇ ਤੇ ਮਿਹਣੇ ਦੇ ਦੇ ਕੇ ਆ। ਮੁੱਦਾ ਕੀ ਹੈ? ਮੁੱਦਾ ਹੈ BBMB ਦਾ, ਪਾਣੀਆਂ ਦਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਗਏ ਸੀ ਨੰਗਲ ਡੈਮ, ਜਿੱਥੇ ਕੇਂਦਰ ਸਰਕਾਰ ਹੁਣ BBMB ਦੇ ਰਾਹੀਂ ਧੱਕੇ ਨਾਲ ਪਾਣੀ ਦੇਣ ਨੂੰ ਫਿਰਦਾ। ਚਲੋ, ਮੁੱਖ ਮੰਤਰੀ ਸਾਹਿਬ ਨੇ ਗੱਲ ਤਾਂ ਉੱਥੇ ਪੰਜਾਬ ਦੇ ਹੱਕ 'ਚ ਕੀਤੀ ਹੈ, ਪਰ ਮੁੱਖ ਮੰਤਰੀ ਸਾਹਿਬ ਤੇ ਸਵਾਲ ਨੇ ਵੱਡੇ। ਹੁਣ ਮੁੱਖ ਮੰਤਰੀ ਨੇ ਕਿਸਾਨ ਜਥੇਬੰਦੀਆਂ ਨੂੰ ਕੀ ਕਿਹਾ ਤੇ ਕਿਸਾਨ ਜਥੇਬੰਦੀਆਂ ਨੇ ਅੱਗੋਂ ਮੁੱਖ ਮੰਤਰੀ ਨੂੰ ਕੀ ਕਿਹਾ, ਦੋਨੇ ਗੱਲਾਂ ਆਪਾਂ ਕਰਦੇ ਹਾਂ। ਇੱਕ ਤਾਂ ਗੌਰ ਨਾਲ ਸੁਣਿਓ, ਇੱਕ ਆਪਣਾ ਕੀਮਤੀ ਵਿਚਾਰ ਲਿਖਿਓ ਤੇ ਇੱਕ ਜੇ ਠੀਕ ਲੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਗੱਲ ਬੰਦਿਆਂ ਵਾਲੀ ਭਾਸ਼ਾ 'ਚ ਕਮੈਂਟ ਲਿਖਿਆ ਕਰੋ, ਖੋਤਿਆਂ ਵਾਲੀ 'ਚ ਨਹੀਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ BBMB ਵਾਲੇ ਪਾਣੀਆਂ ਵਾਲੇ ਮੁੱਦੇ ਤੇ ਮੈਂ ਇਕੱਲਾ ਲੜਾਈ ਲੜ ਰਿਹਾ ਜਾਂ ਆਮ ਆਦਮੀ ਪਾਰਟੀ ਲੜ ਰਹੀ ਆ, ਤੇ ਆਹ ਕਿਸਾਨ ਜਥੇਬੰਦੀਆਂ ਜਿਹੜੀਆਂ ਗੱਲ-ਗੱਲ ਤੇ ਰੌਲਾ ਪਾਉਂਦੀਆਂ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਹੁਣ ਤੱਕ ਕਿਸਾਨ ਜਥੇਬੰਦੀਆਂ ਦਾ ਇੱਕ ਵੀ ਬਿਆਨ ਤੱਕ ਇਸ ਮੁੱਦੇ ਤੇ ਨਹੀਂ ਆਇਆ। ਕਹਿੰਦਾ ਇੱਕ ਵੀ ਕਿਸਾਨ ਜਥੇਬੰਦੀ, ਇੱਕ ਵੀ ਕਿਸਾਨ ਆਗੂ ਪਾਣੀਆਂ ਦੇ ਮੁੱਦੇ ਤੇ ਨਹੀਂ ਬੋਲਿਆ। ਮੁੱਖ ਮੰਤਰੀ ਕਹਿੰਦਾ ਵੀ ਵੇਖੋ, ਊਂ ਇਹ ਨਿੱਕੀ ਨਿੱਕੀ ਗੱਲ ਤੇ ਧਰਨਾ ਲਾ ਕੇ ਬਹਿ ਜਾਂਦੇ ਨੇ, ਹੁਣ ਇਹਨਾਂ ਦੀ ਜ਼ੁਬਾਨ ਬੰਦ ਹੋਈ ਪਈ ਆ, ਹੁਣ ਇਹ ਬੋਲਦੇ ਤੱਕ ਨਹੀਂ ਗੇ। ਤੇ ਮੁੱਖ ਮੰਤਰੀ ਨੇ ਫਿਰ ਦੋ ਤਿੰਨ ਤਕੜੇ ਕਮੈਂਟ ਕੀਤੇ। ਕਹਿੰਦਾ ਇਹ ਅਸਲ 'ਚ ਨਾ ਟਰਾਲੀਆਂ 'ਚ AC ਲਾ ਕੇ ਮਜ਼ੇ ਨਾਲ ਬਹਿਣ ਵਾਲੇ ਆ, ਇਹ ਪੰਜਾਬ ਦੇ ਹੱਕ 'ਚ ਨਹੀਂ ਬੋਲ ਸਕਦੇ। ਤੇ ਨਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ, ਕਹਿੰਦਾ ਵੀ ਦੇਖੋ, ਪੰਜਾਬ ਦੇ ਲੋਕ ਇਹ ਕਿਸਾਨ ਜਥੇਬੰਦੀਆਂ ਵਾਲਿਆਂ ਨੂੰ ਮਾਫ ਨਹੀਂ ਕਰਨਗੇ, ਉਹ ਇਹਨਾਂ ਨੂੰ ਸਬਕ ਸਿਖਾਉਣਗੇ। ਤੇ ਨਾਲੇ ਇਹ ਵੀ ਕਹਿਤਾ ਵੀ ਮੈਨੂੰ ਇਹਨਾਂ ਦੀ ਮਦਦ ਨਹੀਂ ਚਾਹੀਦੀ, ਮੈਂ ਇਹਨਾਂ ਤੋਂ ਕੀ ਲੈਣਾ, ਹੁਣ ਗੱਲ ਕਰਕੇ ਦਿਖਾਉਣ, ਐਂ ਜਿਹਾ ਵੀ ਕਹਿਤਾ। ਨਾਲੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਕੀ ਕਿਹਾ? ਅਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਨੇ ਜਵਾਬ ਦਿੱਤਾ ਸੋਸ਼ਲ ਮੀਡੀਆ ਤੇ। ਜਿਹੜੇ ਅਵਤਾਰ ਸਿੰਘ ਮਹਿਮਾ ਕਿਸਾਨ ਆਗੂ, ਉਹਨਾਂ ਨੇ ਜਵਾਬ ਦਿੱਤਾ। ਉਗਰਾਹਾਂ ਜਥੇਬੰਦੀ ਦੇ ਕੁਝ ਵਿਅਕਤੀ ਸੋਸ਼ਲ ਮੀਡੀਆ ਦੇ ਉੱਪਰ ਜਵਾਬ ਦੇ ਚੁੱਕੇ ਨੇ। ਹੋਰ ਜਥੇਬੰਦੀਆਂ ਦੇ ਉਹ ਕੀ ਜਵਾਬ ਆਏ ਨੇ? ਕਿਸਾਨ ਆਗੂ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ, ਤੁਹਾਡੀ ਯਾਦਦਾਸ਼ਤ ਇੰਨੀ ਕਮਜ਼ੋਰ ਕਿਉਂ ਹੈ? ਅਰਜਿੰਦਰ ਦੀਪ ਸਿੰਘ ਵਾਲਾ ਕਹਿੰਦਾ 4 ਅਪ੍ਰੈਲ ਨੂੰ, ਆ ਬੀਤੀ 4 ਅਪ੍ਰੈਲ 2025 ਨੂੰ, ਕਹਿੰਦਾ ਅਸੀਂ ਤੁਹਾਡੇ 50 MLAਆਂ ਨੂੰ ਮੰਗ ਪੱਤਰ ਦਿੱਤਾ ਹੈ ਵੀ ਇਹਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦ ਕੇ ਤੇ ਇਹ ਜਿਹੜਾ ਡੈਮ ਸੇਫਟੀ ਐਕਟ ਹੈ, ਇਹਦੇ ਉੱਪਰ ਤੁਸੀਂ ਵਿਸ਼ੇਸ਼ ਕੰਮ ਕਰੋ।
ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਆਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ, ਮੈਂ ਤੁਹਾਨੂੰ ਮਾੜੀ ਜਿਹੀ ਦਿਖਾ ਦਿਆਂ। ਆਹ ਲੰਬੀ ਪੋਸਟ ਆ, ਵੈਸੇ ਲਿਖ ਕੇ ਪਾਈ ਆ, ਦੇਖੋ ਲੰਬੀ ਪੋਸਟ ਆ, ਨਾਲ ਉਹਨੇ ਅਖਬਾਰਾਂ ਦੀਆਂ ਕਟਿੰਗ ਪਾਈਆਂ ਨੇ। ਆ ਦੇਖੋ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਲਿਖਿਆ, ਉਹ ਕਹਿੰਦਾ ਪੰਜਾਬ ਦੇ ਭੁਲੱਕੜ ਮੁੱਖ ਮੰਤਰੀ ਦੇ ਧਿਆਨ ਹਿੱਤ, ਉਹ ਕਹਿੰਦਾ ਅਸੀਂ ਤੁਹਾਡੇ 50 ਐਮਐਲਏਆਂ ਨੂੰ ਮੰਗ ਪੱਤਰ ਦਿੱਤੇ ਵੀ ਇੱਥੇ ਕੁਝ ਕਰੋ, ਤੁਸੀਂ ਬੋਲਦੇ ਕਿਉਂ ਨਹੀਂ? ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਹਿੰਦਾ ਵੀ ਜੇ ਮੁੱਖ ਮੰਤਰੀ ਦੇ 50, ਉਹਨੇ ਨਮੂਨੇ ਲਿਖਿਆ, ਕਹਿੰਦਾ ਜੇਕਰ 50 ਨਮੂਨਿਆਂ ਨੇ ਮੁੱਖ ਮੰਤਰੀ ਨੂੰ ਸਾਡੇ ਦਿੱਤੇ ਮੰਗ ਪੱਤਰ ਵੀ ਨਹੀਂ ਭੇਜੇ ਤੇ ਉਹਨੂੰ ਦੱਸਿਆ ਵੀ ਨਹੀਂ, ਤੇ ਫਿਰ ਮੁੱਖ ਮੰਤਰੀ ਦੇ ਨਮੂਨਿਆਂ ਦਾ ਕਸੂਰ ਆ, ਰਜਿੰਦਰ ਦੀਪ ਸਿੰਘ ਵਾਲਾ ਕਹਿ ਰਿਹਾ। ਦੂਜੇ ਪਾਸੇ ਅਵਤਾਰ ਸਿੰਘ ਮਹਿਮਾ ਕਹਿੰਦਾ ਹੈ ਵੀ ਮੁੱਖ ਮੰਤਰੀ ਸਾਹਿਬ, ਅਸਲ 'ਚ ਤੁਹਾਡੀਆਂ ਹੁਣ ਨਿਕਲ ਗਈਆਂ ਚੀਕਾਂ, ਤੁਸੀਂ ਇਹਦੇ ਤੇ ਸਟੈਂਡ ਲੈਣ ਜੋਗੇ ਨਹੀਂ ਹੋ। ਤੁਹਾਨੂੰ ਪਤਾ ਕਿ ਅਸਲੀ ਲੜਾਈ ਪੰਜਾਬ ਦੇ ਮੁੱਦਿਆਂ ਦੀ ਹੁਣ ਤੱਕ ਕਿਸਾਨ ਜਥੇਬੰਦੀਆਂ ਨੇ ਲੜੀ ਆ, ਉਹਨਾਂ ਨੇ ਲੜਨੀ ਆ। ਅਵਤਾਰ ਸਿੰਘ ਮਹਿਮਾ ਜਿਹੜਾ ਕਿਸਾਨ ਆਗੂ ਹੈ, ਉਹ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ, ਜਦੋਂ ਅਜੇ ਤੁਸੀਂ ਤੇ ਅਸੀਂ ਜੰਮੇ ਵੀ ਨਹੀਂ ਸੀ ਨਾ, ਪਾਣੀਆਂ ਦੇ ਮੁੱਦੇ ਤੇ ਕਿਸਾਨ ਜਥੇਬੰਦੀਆਂ ਉਦੋਂ ਤੋਂ ਲੜਾਈ ਲੜਦੀਆਂ ਆ ਰਹੀਆਂ ਤੇ ਹੁਣ ਤੱਕ ਲੜ ਰਹੀਆਂ। ਉਹ ਕਿਸਾਨ ਆਗੂ ਕਹਿੰਦਾ ਵੀ ਮੁੱਖ ਮੰਤਰੀ ਸਾਹਿਬ, ਜੇ ਮਦਦ ਲੈਣੀ ਹੈ ਤੇ ਐਦਾਂ ਚੀਕਾਂ ਮਾਰ ਕੇ, ਐਦਾਂ ਬੇਇੱਜ਼ਤੀ ਕਰਕੇ, ਕਮੈਂਟ ਮਾਰ ਕੇ ਨਹੀਂ। ਦੂਜੀ ਗੱਲ ਕਿਸਾਨ ਆਗੂ ਨੇ ਕਿਹਾ, ਉਹ ਕਹਿੰਦਾ ਮੁੱਖ ਮੰਤਰੀ ਸਾਹਿਬ, ਜਿਹੜਾ ਤੁਸੀਂ ਸਾਨੂੰ ਇਹ ਕਹਿੰਦੇ ਹੋ ਵੀ ਇਹਨਾਂ ਨੇ ਕਦੀ ਆਵਾਜ਼ ਨਹੀਂ ਉਠਾਈ, ਉਹਨਾਂ ਨੇ ਦਰਜਨਾਂ ਤੱਥ ਦਿਖਾਤੇ ਜਿਹੜੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੇ 2022 ਨੂੰ ਉਹਨਾਂ ਨੇ ਤੱਥ ਪੇਸ਼ ਕੀਤਾ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕਰਕੇ ਤੇ ਅਸੀਂ ਇਸ ਮੁੱਦੇ ਦੇ ਉੱਪਰ 30 ਜੂਨ 2022 ਨੂੰ ਉਹਨਾਂ ਨੇ ਲਿਖਿਆ ਕਿ ਅਸੀਂ ਚੰਡੀਗੜ੍ਹ 'ਚ ਮੁਜ਼ਾਹਰਾ ਕਰਕੇ ਇਸ ਮੁੱਦੇ ਤੇ ਵੱਡੀਆਂ ਮੰਗਾਂ ਰੱਖੀਆਂ ਤੇ ਉਸ ਤੋਂ ਬਾਅਦ ਲੜਾਈ ਲੜਦੇ ਆ ਰਹੇ ਹਾਂ। ਦੂਜੀ ਗੱਲ ਅਵਤਾਰ ਸਿੰਘ ਮਹਿਮਾ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ, ਕਿਸਾਨ ਜਥੇਬੰਦੀਆਂ ਕੋਲ ਨਾ ਪੁਲਿਸ ਹੈ, ਨਾ ਫੌਜ ਹੈ, ਨਾ ਪ੍ਰਸ਼ਾਸਨ ਹੈ, ਜਥੇਬੰਦੀਆਂ ਤਾਂ ਧਰਨੇ ਲਾ ਸਕਦੀਆਂ ਨੇ। ਅੱਜ ਤੁਸੀਂ ਉੱਥੇ ਨੰਗਲ ਦੇ ਵਿੱਚ ਆਪ ਵੀ ਧਰਨਾ ਲਵਾਇਆ ਤੇ ਜਦੋਂ ਤਾਂ ਤੁਸੀਂ ਧਰਨੇ ਲਵਾਉਣੇ ਹੋ ਉਦੋਂ ਤਾਂ ਧਰਨੇ ਤੁਸੀਂ ਜਾਇਜ਼ ਕਰਾਰ ਦੇ ਦਿੰਦੇ ਹੋ, ਜਦੋਂ ਆਪੇ ਧਰਨੇ ਲੋਕ ਲਾਉਂਦੇ ਨੇ ਉਦੋਂ ਤੁਸੀਂ ਕਹਿ ਦਿੰਦੇ ਹੋ ਵੀ ਇਹ ਧਰਨੇ ਗਲਤ ਨੇ, ਇਹ ਧਰਨੇ ਨਜਾਇਜ਼ ਨੇ, ਇਹ ਧਰਨੇ ਨਹੀਂ ਲੱਗਣੇ ਚਾਹੀਦੇ, ਇਹ ਧਰਨੇ ਵਿਹਲੇ ਲਾਉਂਦੇ ਨੇ। ਅੱਜ ਕਿਸਾਨ ਆਗੂਆਂ ਨੇ ਪੁੱਛਿਆ ਵੀ ਮੁੱਖ ਮੰਤਰੀ ਸਾਹਿਬ, ਕਿਸਾਨ ਜਥੇਬੰਦੀਆਂ ਕੋਲ ਧਰਨੇ ਲਾਉਣ, ਮੁਜ਼ਾਹਰੇ ਕਰਨ, ਆਵਾਜ਼ ਉਠਾਉਣ ਦੀ ਤਾਕਤ ਹੈ ਤੇ ਤੁਸੀਂ ਜਿੰਨੇ ਤਰੀਕਿਆਂ ਨਾਲ ਕਿਸਾਨ ਆਵਾਜ਼ ਉਠਾਉਂਦੇ ਨੇ ਜਾਂ ਮਜ਼ਦੂਰ ਉਠਾਉਂਦੇ ਨੇ ਜਾਂ ਦੂਜੇ ਲੋਕ ਉਠਾਉਂਦੇ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਤਾਂ ਤੁਸੀਂ ਗਲਤ ਕਰਾਰ ਦੇ ਰਹੇ ਹੋ, ਤੇ ਫਿਰ ਅਸੀਂ ਕਿਹੜੇ ਹਿਸਾਬ ਦੇ ਨਾਲ ਇਸ ਮੁੱਦੇ ਤੇ ਆਵਾਜ਼ ਉਠਾਈਏ? ਉਹ ਕਹਿੰਦੇ ਜਦੋਂ ਅਸੀਂ ਆਪਣੇ ਹੱਕਾਂ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਪੰਜਾਬ ਦੇ ਪਾਣੀਆਂ ਦੀ ਲੜਾਈ ਤੇ ਗੱਲ ਕਰੀਏ, ਉਹ ਕਹਿੰਦੇ ਚਾਹੇ ਅਸੀਂ ਜਿਹੜੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਗੱਲ ਕਰੀਏ, ਪੰਜਾਬ ਦੇ ਮਜ਼ਦੂਰਾਂ ਨੂੰ ਬਚਾਉਣ ਦੀ, ਬੇਰੁਜ਼ਗਾਰਾਂ ਦੇ ਮੁੱਦੇ ਤੇ, ਤਾਂ ਤੁਸੀਂ ਸਾਨੂੰ ਕੁਝ ਕਰਨ ਨਹੀਂ ਦਿੰਦੇ, ਤੁਸੀਂ ਜੇਲ੍ਹਾਂ 'ਚ ਸਾਨੂੰ ਪਾਉਂਦੇ ਹੋ। ਸੋ ਅੱਜ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਇਹ ਸਾਰਾ ਕੁਝ ਸੀ, ਅਸਲ 'ਚ ਮੁੱਖ ਮੰਤਰੀ ਸਾਹਿਬ ਕਿਸਾਨਾਂ ਨੂੰ ਆਵਾਜ਼ ਮਾਰ ਰਹੇ ਨੇ ਤੇ ਉੱਤੋਂ ਉੱਤੋਂ ਮਿਹਣੇ ਦੇ ਰਹੇ ਨੇ। ਹੁਣ ਜਿਹੜੇ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਹੈ, ਉਹਨਾਂ ਨੇ ਕਿਹਾ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਭਾਸ਼ਾ ਹੀ ਮੁੱਖ ਮੰਤਰੀ ਦੇ ਅਹੁਦੇ ਵਾਲੀ ਨਹੀਂ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਇੱਕ ਤਹਿਜ਼ੀਬ 'ਚ, ਇੱਕ ਲਿਮਟ 'ਚ, ਇੱਕ ਸ਼ਬਦਾਂ ਦੀ ਚੋਣ ਕਰਕੇ ਇੱਕ ਬੜੇ ਸਲੀਕੇ ਨਾਲ ਬੋਲਣ ਵਾਲਾ ਅਹੁਦਾ ਹੈ, ਕਿਉਂਕਿ ਏਦੂੰ ਵੱਡਾ ਅਹੁਦਾ ਕੀ ਹੋ ਸਕਦਾ? ਤੇ ਕਿਸਾਨ ਆਗੂ ਨੇ ਕਿਹਾ ਵੀ ਜਿਸ ਭਾਸ਼ਾ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬੋਲਦੇ ਨੇ, ਉਹ ਤਾਂ ਭਾਸ਼ਾ ਹੀ ਅਨਪੜ੍ਹ ਤੇ ਉਜੱਡ ਬੰਦਿਆਂ ਵਾਲੀ ਹੈ। ਹੁਣ ਇਹਦੇ ਉੱਪਰ ਮੁੱਖ ਮੰਤਰੀ ਸਾਹਿਬ ਅੱਗੇ ਕੀ ਕਹਿਣਗੇ, ਉਹ ਤਾਂ ਨਹੀਂ ਮੈਨੂੰ ਪਤਾ, ਪਰ ਇੱਕ ਗੱਲ ਮੈਂ ਕਿਸਾਨ ਜਥੇਬੰਦੀਆਂ ਨੂੰ ਕਹਿਣੀ ਚਾਹੁੰਦਾ ਵੀ ਭਾਈ, ਮੁੱਖ ਮੰਤਰੀ ਸਾਹਿਬ ਨੇ ਅੱਜ ਜੇ ਕਿਹਾ ਵੀ ਤੁਸੀਂ ਕੁਝ ਕਰੋ, ਤਾਂ ਹੁਣ ਵੇਲਾ ਮੁੱਖ ਮੰਤਰੀ ਠੀਕ ਹੈ ਕਿ ਤੁਸੀਂ ਠੀਕ ਹੋ? ਇਹ ਵੇਲਾ ਮੈਂ ਕਹੂੰਗਾ, ਜਿਹੜਾ ਤਰੀਕਾ ਤੁਹਾਡੀ ਲੜਾਈ ਲੜਨ ਦਾ ਹੈ, ਮੁੱਖ ਮੰਤਰੀ ਸਾਹਿਬ ਤੁਹਾਡੇ ਤੋਂ ਉਹੀ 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 ਮੰਗ ਰਹੇ ਹੋਣਗੇ ਤੇ ਤੁਹਾਡਾ ਤਰੀਕਾ ਧਰਨੇ ਮੁਜ਼ਾਹਰੇ ਕਰਨ ਦਾ, ਤਾਂ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਤਾਂ ਤੁਸੀਂ ਕੁਝ ਕਰਨਾ ਨਹੀਂਗਾ, ਕਿਉਂਕਿ ਪੰਜਾਬ ਸਰਕਾਰ ਤਾਂ ਤੁਹਾਡੇ ਤੋਂ ਮਦਦ ਮੰਗ ਰਹੀ ਆ। ਤਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਕੇਂਦਰ ਸਰਕਾਰ ਦੇ ਦਫ਼ਤਰ ਨੇ ਜਾਂ BBMB ਦਾ ਜਿਹੜਾ ਅਦਾਰਾ ਹੈ ਜਾਂ ਰਾਜਪਾਲ ਸਾਹਿਬ ਦਾ ਜਿਹੜਾ ਰਾਜ ਭਵਨ ਹੈ, ਉੱਥੇ ਕੋਈ ਆਪਣਾ ਜਿਹੜਾ ਪ੍ਰਦਰਸ਼ਨ ਹੈ ਉਹ ਰੱਖੋ ਤੇ ਕਰੋ। ਫਿਰ ਵੇਖਾਂਗੇ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਤੁਹਾਡੇ ਤੋਂ ਮਦਦ ਮੰਗ ਰਹੇ ਨੇ, ਕੀ ਉਹ ਤੁਹਾਨੂੰ ਪ੍ਰਦਰਸ਼ਨ ਕਰਨ ਦੇਣਗੇ ਜਾਂ ਨਹੀਂ ਕਰਨ ਦੇਣਗੇ। ਹੁਣ ਹੋਰ ਤਾਂ ਤੁਹਾਡੇ ਕੋਲ ਕੋਈ ਫੌਜ ਨਹੀਂ ਜਿਹਨੂੰ ਤੁਸੀਂ ਕਹਿ ਦਿਓ ਵੀ ਜਾ ਕੇ ਉੱਥੇ BBMB ਦੀ ਟੀਮ ਨੂੰ ਰੋਕੋ ਤੇ ਉੱਥੇ ਤੁਸੀਂ ਕੋਈ ਲਾ ਸਕੋ। ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਕਿਸਾਨ ਜਥੇਬੰਦੀਆਂ ਵਾਲਿਓ, ਅੱਜ ਮੁੱਖ ਮੰਤਰੀ ਨੇ ਜੇ ਤੁਹਾਡੀ ਮਦਦ, ਮੈਂ ਕਹੂੰਗਾ ਉੱਤੋਂ ਉੱਤੋਂ ਉਹਨਾਂ ਨੇ ਕਹਿ ਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵੈਸੇ ਸਾਨੂੰ ਇਹਨਾਂ ਦੀ ਲੋੜ ਨਹੀਂ। ਜੇ ਲੋੜ ਨਾ ਹੁੰਦੀ ਤੇ ਫਿਰ ਜ਼ਿਕਰ ਕਰਨ ਦੀ ਵੀ ਲੋੜ ਨਹੀਂ ਸੀ। ਉਹਨਾਂ ਨੂੰ ਲੋੜ ਹੈਗੀ ਆ, ਹੁਣ ਇੱਕ ਤਰ੍ਹਾਂ ਨਾਲ ਉਹ ਮਦਦ ਹੀ ਮੰਗ ਰਹੇ ਆ। ਇਸ ਕਰਕੇ ਜਿਹੜਾ ਤਰੀਕਾ ਤੁਹਾਡਾ ਕਿਸਾਨ ਜਥੇਬੰਦੀਆਂ ਵਾਲਿਓ, ਉਹ ਤੁਸੀਂ ਅਪਣਾਓ ਤੇ ਜਾ ਕੇ ਪ੍ਰਦਰਸ਼ਨ ਕਰੋ। ਫਿਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਮੁੱਖ ਮੰਤਰੀ ਸਾਹਿਬ ਸਾਨੂੰ ਬੋਲਣ ਨਹੀਂ ਦਿੰਦੇ, ਉਹ ਧਰਨਾ ਮੁਜ਼ਾਹਰਾ ਕਰਨ ਨਹੀਂ ਦਿੰਦੇ, ਅੱਜ ਜਦੋਂ ਉਹਨਾਂ ਨੇ ਆਪ ਕਹਿਤਾ ਤਾਂ ਹੁਣ ਤਾਂ ਤੁਹਾਡਾ ਫਰਜ਼ ਬਣਦਾ ਹੈ। ਤੇ ਜੇ ਫਿਰ ਨਹੀਂ ਬੋਲਣ ਦੇਣਗੇ, ਤੁਹਾਨੂੰ ਨਹੀਂ ਚੰਡੀਗੜ੍ਹ ਜਾਣ ਦੇਣਗੇ, ਤਾਂ ਵੀ ਪਤਾ ਲੱਗ ਜੂਗਾ ਵੀ ਮੁੱਖ ਮੰਤਰੀ ਅਸਲ ਦੇ ਵਿੱਚ ਉੱਤੋਂ ਉੱਤੋਂ ਕਹਿ ਰਹੇ ਨੇ, ਅਸਲ 'ਚ ਉਹ ਤੁਹਾਡੀ ਮਦਦ ਨਹੀਂ ਚਾਹੁੰਦੇ।
ਪਤਾ ਲੱਗ ਜੂਗਾ ਨਾ ਅਸਲ ਕੀ ਆ। ਸੋ ਬੇਨਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ, ਮੈਂ ਦੁਬਾਰਾ ਦੱਸ ਦਿਆਂ, ਕਾਫੀ ਵੀਰ ਲਾਈਵ ਦੇ ਵਿੱਚ ਹੁਣ ਤਾਜ਼ੇ ਜੁੜੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਭਾਈ ਅੱਜ ਕਿਸਾਨ ਜਥੇਬੰਦੀਆਂ ਤੇ ਤਿੱਖੇ ਕਮੈਂਟ ਕੀਤੇ ਨੇ। ਇੱਕ ਤਰ੍ਹਾਂ ਨਾਲ ਉਹਨਾਂ ਨੇ ਨਾਲੇ ਤਾਂ ਕਿਸਾਨਾਂ ਦੀ ਅੰਦਰ ਖਾਤੇ ਮਦਦ ਮੰਗੀ ਹੈ ਤੇ ਨਾਲੇ ਕਿਸਾਨ ਜਥੇਬੰਦੀਆਂ ਦੀ ਬੇਇੱਜ਼ਤੀ ਜੀ ਕੀਤੀ ਹੈ। ਕੀ ਕਿਹਾ? ਕਹਿੰਦੇ ਵੀ BBMB ਵਾਲੇ ਮੁੱਦੇ ਤੇ, ਪਾਣੀਆਂ ਦੇ ਮੁੱਦੇ ਤੇ ਅਸੀਂ ਇਕੱਲੇ ਲੜਾਈ ਲੜ ਰਹੇ ਹਾਂ ਤੇ ਆ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਰੋਜ਼ ਹੀ ਮਤਲਬ ਰੌਲਾ ਪਾਉਂਦੇ ਨੇ, ਹੁਣ ਇਹ ਕੋਈ ਬੋਲਦਾ ਨਹੀਂਗਾ, ਹੁਣ ਇਹ ਕੋਈ ਕੁਸਕਦਾ ਨਹੀਂਗਾ, ਹੁਣ ਇਹਨਾਂ ਦਾ ਕੋਈ ਬਿਆਨ ਤੱਕ ਨਹੀਂ ਆਉਂਦਾ, ਹੁਣ ਇਹ ਸਾਡੀ ਮਦਦ ਤੇ ਕਿਉਂ ਨਹੀਂ ਆਉਂਦੇ? ਤੇ ਫਿਰ ਕਿਸਾਨ ਆਗੂਆਂ ਨੇ ਇਹਦਾ ਜਵਾਬ ਦਿੱਤਾ ਤੱਥਾਂ ਨਾਲ। ਸੋਸ਼ਲ ਮੀਡੀਆ ਅੱਧਾ ਭਰਤਾ ਉਹਨਾਂ ਨੇ ਤੱਥ ਦੇ ਦੇ ਕੇ ਵੀ ਆਹ ਦੇਖੋ, ਅਸੀਂ ਹੁਣ ਤੱਕ ਕਿੰਨੀ ਵਾਰ ਇੱਕ 5-6 ਮਹੀਨਿਆਂ ਦੇ ਵਿੱਚ ਹੀ ਇਸ ਮੁੱਦੇ ਤੇ ਬਿਆਨ ਵੀ ਦਿੱਤੇ ਨੇ, ਰੌਲਾ ਵੀ ਪਾਇਆ, ਪ੍ਰਦਰਸ਼ਨ ਵੀ ਕੀਤੇ ਨੇ। ਪਰ ਕਿਸਾਨ ਆਗੂ ਕਹਿੰਦੇ ਵੀ ਜੇਕਰ ਮੁੱਖ ਮੰਤਰੀ ਸਾਹਿਬ ਕੋਲ ਇਹ ਸਭ ਸੂਚਨਾ ਨਹੀਂ ਹੈਗੀ ਤੇ ਫਿਰ ਮੁੱਖ ਮੰਤਰੀ, ਇਹਦਾ ਮਤਲਬ ਹੈ ਵੀ ਉਹਨਾਂ ਨੂੰ ਕੁਝ ਨਹੀਂ ਪਤਾ। ਤਾਂ ਫਿਰ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਸੋਸ਼ਲ ਮੀਡੀਆ ਤੇ ਲਿਖ ਕੇ ਲੰਬੀ ਪੋਸਟ ਪਾਈ ਹੈ। ਅਵਤਾਰ ਮਹਿਮਾ ਇਸ ਮੁੱਦੇ ਤੇ ਬੋਲਿਆ ਕਿਸਾਨ ਆਗੂ। ਦੂਜੇ ਜਿਹੜੇ ਜਥੇਬੰਦੀਆਂ ਦੇ ਆਗੂ ਨੇ, ਉਗਰਾਹਾਂ ਜਥੇਬੰਦੀ ਦੇ ਕਈ ਸਾਰੇ ਆਗੂਆਂ ਨੇ ਸੋਸ਼ਲ ਮੀਡੀਆ ਤੇ ਇਹਦੇ ਤੇ ਕਮੈਂਟ ਪਾ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਵਾਰ-ਵਾਰ ਇਸ ਮੁੱਦੇ ਨੂੰ ਚੁੱਕਿਆ, ਦੁਹਰਾਇਆ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਇਹ ਝੂਠ ਬੋਲ ਰਹੇ ਨੇ ਕਿ ਅਸੀਂ ਕੋਈ ਬਿਆਨ ਨਹੀਂ ਦਿੱਤਾ। ਉਹ ਕਹਿੰਦੇ ਅਸੀਂ ਤਾਂ ਲਗਾਤਾਰ ਬਿਆਨ ਵੀ ਦਿੱਤੇ ਨੇ, ਆਵਾਜ਼ ਵੀ ਉਠਾਈ ਆ, ਪਰ ਮੁੱਖ ਮੰਤਰੀ ਭਗਵੰਤ ਮਾਨ, ਉਹ ਕਹਿੰਦੇ ਇਹਨਾਂ ਨੇ ਤਾਂ ਸਾਡਾ ਜਮਹੂਰੀ ਹੱਕ, ਜਿਹੜਾ ਸੰਵਿਧਾਨਕ ਤੇ ਕਾਨੂੰਨੀ ਹੱਕ ਹੈ ਕਿ ਜੇ ਜਿੱਥੇ ਕਿਤੇ ਤੁਹਾਨੂੰ ਜ਼ਰੂਰਤ ਲੱਗੇ ਤੁਸੀਂ ਆਵਾਜ਼ ਉਠਾ ਸਕਦੇ ਹੋ, ਧਰਨਾ ਲਾ ਸਕਦੇ ਹੋ, ਪ੍ਰਦਰਸ਼ਨ ਕਰ ਸਕਦੇ ਹੋ। ਉਹ ਕਹਿੰਦੇ ਮੁੱਖ ਮੰਤਰੀ ਨੇ ਸਾਡਾ ਉਹ ਹੱਕ ਵੀ ਗੈਰ ਕਾਨੂੰਨੀ ਕਰਤਾ। ਉਹ ਕਹਿੰਦੇ ਮੁੱਖ ਮੰਤਰੀ ਤਾਂ ਹੁਣ ਧਰਨੇ ਲਾ ਲਾ ਕੇ ਮੁੱਖ ਮੰਤਰੀ ਬਣੇ, ਧਰਨੇ ਲਾ ਲਾ ਕੇ ਪਾਰਟੀ ਬਣਾਈ ਤੇ ਧਰਨੇ ਲਾ ਲਾ ਕੇ ਜਿਹੜੇ ਸੁਪਰੀਮੋ ਕੇਜਰੀਵਾਲ ਸਾਹਿਬ ਉਹ ਵੱਡੇ ਆਗੂ ਬਣੇ ਦਿੱਲੀ 'ਚ, ਤੇ ਕਹਿੰਦੇ ਹੁਣ ਇਹ ਧਰਨਿਆਂ ਨੂੰ ਹੀ ਸਭ ਤੋਂ ਮਾੜੀ ਗੱਲ ਕਹਿਣ ਲੱਗ ਪਏ ਨੇ। ਤੇ ਅੱਜ ਕਿਸਾਨ ਆਗੂ ਕਹਿੰਦੇ ਅੱਜ ਫੇਰ ਮੁੱਖ ਮੰਤਰੀ ਸਾਹਿਬ ਨੇ ਆਪ ਵੀ ਨੰਗਲ 'ਚ ਧਰਨਾ ਲਵਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਸਾਨ ਆਗੂ ਕਹਿੰਦੇ ਨੇ ਕਿ ਅਸਲ ਮੁੱਖ ਮੰਤਰੀ ਸਾਹਿਬ ਧਰਨਿਆਂ ਦੇ ਵਿਰੁੱਧ ਨਹੀਂ ਗੇ, ਉਹ ਦੂਜਿਆਂ ਦੇ ਧਰਨਿਆਂ ਦੇ ਵਿਰੁੱਧ ਨੇ। ਜੇ ਤਾਂ ਉਹਨਾਂ ਦੀ ਪਾਰਟੀ ਦੀ ਟੋਪੀ ਪਾ ਕੇ ਤੇ ਉਹਨਾਂ ਦਾ ਝੰਡਾ ਫੜ ਕੇ ਕੋਈ ਧਰਨਾ ਲਾਵੇ, ਮੁਜ਼ਾਹਰਾ ਕਰੇ, ਰੋਡ ਰੋਕੇ, ਫਿਰ ਤਾਂ ਸਹੀ ਆ।
ਪਰ ਜੇ ਦੂਜੀਆਂ ਪਾਰਟੀਆਂ ਦੇ ਜਾਂ ਜਥੇਬੰਦੀਆਂ ਦੇ ਝੰਡੇ ਚੁੱਕ ਕੇ ਕੋਈ ਇੰਜ ਕਰੇਗਾ, ਫੇਰ ਕਿਸਾਨ ਆਗੂ ਕਹਿੰਦੇ ਨੇ ਵੀ ਮੁੱਖ ਮੰਤਰੀ ਸਾਹਿਬ ਨੂੰ ਗਲਤ ਲੱਗਦਾ। ਹੁਣ ਇਹ ਸਾਰੇ ਕੁਝ ਤੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਆਮ ਆਦਮੀ ਪਾਰਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜੋ ਕੁਝ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੇ ਜੋ ਕੁਝ ਕਿਸਾਨ ਆਗੂਆਂ ਨੇ ਕਿਹਾ, ਮੈਂ ਦੋਵੇਂ ਗੱਲਾਂ ਦੱਸੀਆਂ ਨੇ। ਐਵੇਂ ਉਹ ਜਿਵੇਂ ਬੀਜੇਪੀ ਵਾਲੇ ਜਦੋਂ ਮੋਦੀ ਸਰਕਾਰ ਤੇ ਸਵਾਲ ਉਠਾਈਏ ਤੇ ਉਹ ਥੱਲੋਂ ਐਵੇਂ ਜਿਹੜੇ ਕਦੀ ਮੋਦੀ ਨੂੰ ਮਿਲੇ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਬੀਜੇਪੀ ਦੀ ਅਸਲੀ ਪੋਲਿਟਿਕਸ ਕੀ ਆ, ਉਹ ਐਵੇਂ ਬੁੜਕਣ ਲੱਗ ਪੈਂਦੇ ਨੇ। ਐਵੇਂ ਕਾਂਗਰਸ ਦੇ ਹੇਠਲੇ ਕਰਦੇ ਨੇ, ਐਵੇਂ ਅਕਾਲੀ ਦਲ ਵਾਲੇ, ਉਵੇਂ ਆਮ ਆਦਮੀ ਪਾਰਟੀ ਵਾਲੇ ਵੀ ਕਰਨ ਲੱਗ ਪੈਂਦੇ ਨੇ। ਨਾ ਕਰਿਆ ਕਰੋ, ਇਹ ਚੰਗੀਆਂ ਗੱਲਾਂ ਨਹੀਂ।